ਬੀਬੀ ਅੱਜਕੱਲ ਤੁਹਾਨੂੰ ਸੁਪਨੇ ਕਿੱਦਾਂ ਦੇ ਆਉਂਦੇ ਆ ਆਨੰਦ ਵਿੱਚ ਸੌਂਦਾ ਜੀ ਕੋਈ ਫਿਕਰ ਨਹੀਂ ਸੁਪਨਾ ਆਉਦਾ ਹੀ ਨਹੀਂ ਨੋ ਮੈਨੂੰ ਕਦੀ ਆਉਂਦੇ ਸੁਪਨੇ ਜੋਗਾ ਪਸੋਂਦਾ ਹੀ ਨਹੀਂ ਰਾਤ ਨੂੰ 12 12:30 ਤੋਂ ਤੁਹਾਨੂੰ ਐ ਸੁਪਨੇ ਆਉਂਦੇ ਨਹੀਂ ਵੀ ਸਾਡੀ ਪਾਰਟੀ ਬਣ ਗਈ ਕਾਮਯਾਬ ਹੋ ਗਈ ਨਾ ਕਦੀ ਵੀ ਨਹੀਂ ਵੀ ਅਸੀਂ ਸੁਬੀਰ ਸਿੰਘ ਬਾਦੂ 12:30 ਸੌਂਦਾ ਜੀ ਪੂਰੇ ਸਾਡੀ ਸਰਕਾਰ ਬਣਦੀ ਹੈ ਸਾਡਾ ਗੱਠ ਜੁੜ ਹੋ ਰਿਹਾ ਹੈ ਸਾਡੇ 12 ਬਚ ਜਾਂਦੇ ਮੈਨੂੰ ਸੌਂਦੀ ਨੂੰ ਜੀ 12 ਸਰ ਕਿਉਂਕਿ ਬਾਹਰ ਬੂਰੀ ਮੈਂ ਫੋਨ ਕਰਦੀ ਰਹੀ ਨਹੀਂ ਪਾਦੇ ਦੇਸ਼ਾਂ ਚ ਕੋਈ ਵਰਕਰ ਉਹਦੇ ਨਾਲ ਸਾਥੀ ਸਾਡੇ ਗੱਲ ਗੁੱਲ ਕਰਦੇ ਰਹਿੰਦੇ ਠੀਕ ਹੈ ਉਸ ਤੋਂ ਬਾਅਦ 12:30 ਸੁਣਨੇ ਆ ਜੀ ਉਸ ਤੋਂ ਬਾਅਦ 4:30 ਐ ਐਗਜ਼ੈਕਟ ਨੀਂਦ ਖੋਲ ਜਾਂਦੀ 4 ਘੰਟਿਆਂ ਚ ਕੀ ਸੁਪਨੇ ਆਉਣੇ ਤੇ ਕੀ ਆਣੇ ਨੀਂਦ ਪੂਰੀ ਹੋ ਜਾਂਦੀ ਵੀ ਮੈਂ ਕਿਹਾ ਸ਼ਾਇਦ ਇਦਾਂ ਦੇ ਸੁਪਨੇ ਨਾ ਆਉਂਦੇ ਹੋਣ ਵੀ ਤੁਹਾਨੂੰ ਇੱਕ ਮੈਂ ਦੱਸਾਂ ਗੱਡੀਆਂ ਬੀਬੀ ਦੇ ਮੂਰੇ ਚੱਲ ਰਹੀਆਂ ਝੰਡੀ ਲੱਗੀ ਆ ਜੇ ਚਲਾਉਣੀਆਂ ਹੋਣ ਤੇ ਮੈਂ ਆਪਣੀਆਂ ਚਲਾ ਸਕਦੀ ਆ ਜੀ ਮੈਨੂੰ ਸ਼ੌਕ ਹੀ ਨਹੀਂ ਹੈਗੇ ਪੁੱਤੇ ਹਾਂ ਹੂਟਰ ਵੱਜਣ ਦੇ ਕੋਈ ਮੈਂ ਤਾਂ ਬੀਬੀਆਂ ਨੂੰ ਕਹਿੰਨੀ ਨਿਕਾਲੀ ਮੈਂ ਬੰਦੇ ਸੱਚੇ ਸੁਪਨਾ ਲੈਣਾ ਮਾਰੀ ਗੱਲ ਥੋੜਾ ਨਹੀਂ ਸੁਪਨੇ ਨਹੀਂ ਲੈਣੇ ਚਾਹੀਦੇ ਮਿਸ਼ਨ ਆਪਣਾ ਪੂਰਾ ਕਰਨਾ ਚਾਹੀਦਾ ਸੁਪਨਾ ਤੇ ਸੁਪਨਾ ਹੀ ਹੁੰਦਾ ਹੈ ਸਪਨੇ ਸੁਪਨੇ ਹੁੰਦੇ ਨੇ ਜੀ ਸੁਪਰੇ ਦੇ ਐਵੇਂ ਸੁਪਨੇ ਚ ਕਈ ਵਾਰੀ ਮੈਨੂੰ ਕਈ ਕਹਣਗੇ ਬੀਬੀ ਸਾਡੇ ਸੁਪਨੇ ਤੁਸੀਂ ਆ ਬਣ ਗਏ ਹੋ ਮੈਂ ਕਹਿੰਦਾ ਮਰ ਜੋ ਬਣ ਵੀ ਲੈਣ ਦੋ ਕਿ ਸੁਪਨੇ ਚ ਹੀ ਬਣਾ ਕੇ ਖਤਮ ਕਰ ਦੇਣਾ ਨਹੀਂ ਯਕੀਨ ਹੈ ਤੁਹਾਨੂੰ ਨਿਸ਼ਚਿਤ ਮੈਂ ਬਿਲਕੁਲ ਪਰਮਾਤਮਾ ਤੇ ਯਕੀਨ ਕਰਦੀ ਹਾਂ ਸ਼੍ਰੀ ਅਕਾਲ ਪੁਰਖ ਮੇਰੀ ਪੀਰ ਦਾ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਕਿਰਪਾ ਕਰਨਗੇ ਸਾਡੇ ਸਥਿਤੀਆਂ ਹਾਂ ਸਾਰੇ ਦਿਲ ਸਾਫ਼ ਨਾ ਤੁਰੇ ਰਹਿਣ ਨiyet ਸਾਫ਼ ਰਹਿ ਤੁਰੇ ਰਹਿਣ ਸਾਡੇ ਅੰਦਰ ਨਾਲ ਨੀਤ ਸਾਡੇ ਵਿਗੜੀ ਹੋਵੇ ਹਮ ਬਸ ਫਿਰ ਪ੍ਰਮਾਤਮਾ ਸੁਣੇਗਾ ਸਾਡਾ ਰਸਤਾ ਜਿਹੜਾ ਫਿਰ ਆਪੇ ਸਾਫ਼ ਹੋ ਜਾਣਾ ਬੀਬੀ ਅੱਜਕੱਲ ਤੁਹਾਨੂੰ ਸੁਪਨੇ ਕਿੱਦਾਂ ਦੇ ਆਉਂਦੇ ਆ ਆਨੰਦ ਚ ਸੌਂਦਾ ਜੀ ਕੋਈ ਫਿਕਰ ਨਹੀਂ ਸੁਪਨਾ ਆਉਂਦਾ ਹੀ ਨਹੀਂ ਨੋ ਮੈਨੂੰ ਨਿਕਲ ਹੀ ਆਉਂਦੇ ਸੁਪਨੇ ਜੋਗਾ ਪਸੰਦੇ ਹੀ ਨਹੀਂ ਨੇ ਰਾਤ ਨੂੰ 12:12 ਸਾਡੇ 12:30 ਤੋਂ ਤੁਹਾਨੂੰ ਐ ਸੁਪਨੇ ਆਉਂਦੇ ਨਹੀਂ ਵੀ ਸਾਡੀ ਪਾਰਟੀ ਬਣ ਗਈ ਕਾਮਯਾਬ ਹੋ ਗਈ ਨਾ ਕਦੀ ਵੀ ਨਹੀਂ ਵੀ ਅਸੀਂ ਸੁਬੀਰ ਸਿੰਘ ਬਾਦੂ ਸਾਡੇ 12:30 ਸੌਂਦੇ ਆ ਜੀ ਪੂਰੇ ਸਾਡੀ ਸਾਡੀ ਸਰਕਾਰ ਬਣਦੀ ਐ ਸਾਡਾ ਗੱਠ ਜੁੜ ਹੋ ਰਿਹਾ ਸਾਡੇ ਇਲੈਕਸ਼ਨਾਂ ਲਾਣ ਦੇ ਮੈਨੂੰ ਸੌਂਦੀ ਨੂੰ ਜੀ 12:00 ਕਿਉਂਕਿ ਬਾਹਰ ਬੂਰੀ ਮੈਂ ਫੋਨ ਕਰਦੀ ਰਹੀ ਨਹੀਂ ਪਾਦੇ ਦੇਸ਼ਾਂ ਚ ਕੋਈ ਵਰਕਰ ਉਹਦੇ ਨਾਲ ਸਾਥੀ ਸਾਡੇ ਗੱਲ ਗੁੱਲ ਕਰਦੇ ਰਹਿੰਦੇ ਠੀਕ ਹੈ ਉਤੋਂ ਬਾਅਦ 12:30 ਸੁਣਨੇ ਆ ਜੀ ਉਤੋਂ ਬਾਅਦ 4:30 ਐ ਐਗਜੈਕਟ ਨੀਂਦ ਕੋਲ ਜਾਂਦੀ 4 ਘੰਟਿਆਂ ਚ ਕੀ ਸੁਪਨੇ ਆਉਣੇ ਤੇ ਕੀ ਆਣੇ ਨੀਂਦ ਪੂਰੀ ਹੋ ਜਾਂਦੀ ਵੀ ਮੈਂ ਕਹਾਂ ਸ਼ਾਇਦ ਇਦਾਂ ਦੇ ਸੁਪਨੇ ਨਾ ਆਉਂਦੇ ਹੁਣ ਵੀ ਤੁਹਾਨੂੰ ਇੱਕ ਮੈਂ ਦੱਸਾਂ ਕਿ ਗੱਡੀਆਂ ਬੀਬੀ ਦੇ ਮੂਰੇ ਚੱਲ ਰਹੀਆਂ ਝੰਡੀ ਲੱਗੀ ਆ ਲੈ ਜੇ ਚਲਾਉਣੀਆਂ ਹੋਣ ਤੇ ਮੈਂ ਆਪਣੀਆਂ ਚਲਾ ਸਕਦੀ ਆ ਜੀ ਮੈਨੂੰ ਸ਼ੌਕ ਹੀ ਨਹੀਂ ਹੈਗੇ ਪੁੱਤੇ ਹਾਂ ਹੂਟਰ ਵਜਣ ਦੇ ਕੋਈ ਮੈਂ ਤਾਂ ਬੀਬੀਆਂ ਨੂੰ ਕਹਿੰਦੀ ਨਿਕਾਲੀ ਮੈਂ ਸੱਚੀ ਸੁਪਨਾ ਲੈਣਾ ਮਾਰੀ ਗੱਲ ਥੋੜਾ ਨਹੀਂ ਸੁਪਨੇ ਨਹੀਂ ਲੈਣੇ ਚਾਹੀਦੇ ਮਿਸ਼ਨ ਆਪਣਾ ਪੂਰਾ ਕਰਨਾ ਚਾਹੀਦਾ ਸੁਪਨਾ ਤੇ ਸੁਪਨਾ ਹੀ ਹੁੰਦਾ ਹੈ ਸੁਪਨੇ ਸੁਪਨੇ ਹੁੰਦੇ ਨੇ ਜੀ ਸੁਪਨੇ ਦੇ ਐਵੇਂ ਸੁਪਨੇ 'ਚ ਕਈ ਵਾਰੀ ਮੈਨੂੰ ਕਈ ਕਹਣਗੇ ਬੀਬੀ ਸਾਡੇ ਸੁਪਨੇ ਤੁਸੀਂ ਆ ਬਣ ਗਏ ਹੋ ਮੈਂ ਕਿਹਾ ਮਰ ਜੋ ਬਣ ਵੀ ਲੈਣ ਦੋ ਕਿ ਸੁਪਨੇ 'ਚ ਹੀ ਬਣਾ ਕੇ ਖਤਮ ਕਰ ਦੇਣਾ ਨਹੀਂ ਯਕੀਨ ਹੈ ਤੁਹਾਨੂੰ ਨਿਸ਼ਚੇ ਤੇ ਮੈਂ ਬਿਲਕੁਲ ਪਰਮਾਤਮਾ ਤੇ ਯਕੀਨ ਕਰਦੀ ਹਾਂ ਸ਼੍ਰੀ ਅਕਾਲ ਪੁਰਖ ਮੇਰੀ ਪੀੜ ਦੇ ਮਾਰਗਗੁਰੂ ਹਰਗੋਬਿੰਦ ਸਾਹਿਬ ਜੀ ਕਿਰਪਾ ਕਰਨਗੇ ਸਾਡੇ ਸਿਰ ਤੇ ਹਾਂ ਸਾਰੇ ਦਿਲ ਸਾਫ਼ ਨਾ ਤੁਰੇ ਰਹਿਣ ਨiyet ਸਾਫ਼ ਰਹਿ ਤੁਰੇ ਰਹਿਣ ਸਾਡੇ ਅੰਦਰ ਨਾਲ ਨੀਅਤ ਸਾਡੀ ਵਿਗੜੀ ਹੋਵੇ ਹਮ ਬਸ ਫਿਰ ਪ੍ਰਮਾਤਮਾ ਸੁਣੇਗਾ ਸਾਡਾ ਰਸਤਾ ਜਿਹੜਾ ਫਿਰ ਆਪੇ ਸਾਫ਼ ਹੋਈ ਜਾਣਾ